ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੀ। ਗੱਲ ਕਰੀਏ ਜੇਕਰ, ਬੜੀ ਹੁੰਮ ਹੁਮਾ ਕੇ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਵਿੱਚ ਐਂਟਰੀ ਲਈ ਤੇ ਦੂਸਰੇ ਪਾਸੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੂਧੜੇ ਮੂੰਹ ਦੀਆਂ ਖਾਣੀਆਂ ਪੈਣਗੀਆਂ। ਜੇਕਰ ਗੱਲ ਕਰੀਏ, ਜਿੱਥੇ ਬੜੀਆਂ ਆਸਾਂ ਲਗਾਈਆਂ ਜਾ ਰਹੀਆਂ ਸੀ ਦੋ ਹਜ਼ਾਰ ਬਾਈ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਲੋਕਾਂ ਵੱਲੋਂ, ਕਿਸਾਨਾਂ ਵੱਲੋਂ, ਹਰ ਇੱਕ ਵਰਗ ਦੇ ਲੋਕਾਂ ਵੱਲੋਂ ਕਿ ਕੋਈ ਵੱਡਾ ਬਦਲਾਅ ਆਉਣ ਵਾਲਾ ਹੈ ਪੰਜਾਬ ਦੇ ਵਿੱਚ। ਲੋਕਾਂ ਨੇ ਬਿਨਾਂ ਚਿਹਰੇ ਵੇਖੇ ਵਿਧਾਇਕਾਂ ਦੇ, ਬਿਨਾਂ ਚਿਹਰੇ, ਜਿਨ੍ਹਾਂ ਨੂੰ ਆਪਣੇ ਵਿਧਾਇਕ ਦਾ ਪਤਾ ਹੀ ਨਹੀਂ ਸੀ ਕਿ ਸਾਡੇ ਐਮਐਲਏ ਕਿਹੜਾ ਖੜਾ ਹੋਇਆ ਹੈ। ਜ਼ਿਆਦਾਤਰ ਲੋਕਾਂ ਨੂੰ ਉਹਨਾਂ ਚਿਹਰਿਆਂ ਬਾਰੇ ਨੌਲੇਜ ਹੀ ਨਹੀਂ ਸੀ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਦੇ ਮੂੰਹ ਨੂੰ ਧੜਾ ਤੜ ਵੋਟਾਂ ਪਈਆਂ, ਜਿੱਥੇ ਹਰ ਇੱਕ ਵਰਗ ਦੇ ਲੋਕ, ਹਰ ਇੱਕ ਜਾਤੀ ਦੇ ਲੋਕ ਹੁੰਮ ਹੁਮਾ ਕੇ ਵੋਟਾਂ ਪਾਉਣ ਪੁੱਜੇ। ਲੇਕਿਨ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਮੂਧੜੇ ਮੂੰਹ ਦੀਆਂ ਪੈ ਗਈਆਂ ਹਰ ਇੱਕ ਵਰਗ ਨੂੰ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਸਾਂ ਹੀ ਬੜੀਆਂ ਰੱਖੀਆਂ ਗਈਆਂ ਸੀ। ਦੂਸਰੇ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਆਏ, ਲੇਕਿਨ ਉਸ ਪਾਲਿਸੀ ਦੇ ਉੱਤੇ ਵੀ ਵੱਡਾ ਵਿਰੋਧ ਕੀਤਾ ਗਿਆ ਕਿਸਾਨਾਂ ਵੱਲੋਂ, ਧਰਨੇ ਤੱਕ ਉਖੇੜ ਦਿੱਤੇ ਗਏ। ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਆਪਦੇ ਹੱਕਾਂ ਦੀਆਂ ਗੱਲਾਂ ਤੁਸੀਂ ਰੱਖੋ ਤੇ ਹਰ ਇੱਕ ਲੋਕਾਂ ਨੂੰ ਰੱਖਣੀਆਂ ਚਾਹੀਦੀਆਂ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਉਹਨਾਂ ਮੁੱਦਿਆਂ ਉੱਤੋਂ ਭੜਕ ਚੁੱਕੇ ਨੇ। ਦੂਸਰੇ ਪਾਸੇ ਗੱਲ ਕਰੀਏ, ਜਿੱਥੇ ਆਪਦੇ ਹੀ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈ ਕਰਵਾਈ ਗਈ ਹੈ ਵੋਟਾਂ ਨੂੰ ਲੈ ਕੇ ਗਰਾਊਂਡ ਲੈਵਲ ਦੀ ਚੈਕਿੰਗ, ਜਿਹਦੇ ਵਿੱਚ ਨਾਰਥ ਇੰਡੀਅਨ ਕੰਪਨੀ ਵਾਲਿਆਂ ਨੇ ਕੀਤੀ ਹੈ, ਜਿੱਥੇ ਹੁਣ ਆਮ ਆਦਮੀ ਪਾਰਟੀ ਨੂੰ ਇੱਕ ਵੀ ਜਿਹੜੀ ਹੈ ਇੱਕ ਵੀ ਸੀਟ ਨਹੀਂ ਮਿਲ ਸਕਦੀ। ਉਹਨਾਂ ਦੇ ਆਪਦੇ ਵਿਧਾਇਕ ਕਹਿੰਦੇ ਸਾਹਮਣੇ ਆ ਰਹੇ ਨੇ ਕਿ ਜੇਕਰ ਹੁਣ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਪੰਜਾਬ ਵਿੱਚੋਂ ਇੱਕ ਸੀਟ ਨਹੀਂ ਜਿੱਤ ਸਕਦੀ। ਤੇ ਦੂਸਰੇ ਪਾਸੇ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਲੋਕਾਂ ਵੱਲੋਂ ਵੀ, ਜਿਹੜੇ ਲੋਕ ਪੰਜਾਬ ਦੇ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਗੱਲਾਂ ਕਰਦੇ ਸੀ, ਹੁੰਮ ਹੁਮਾ ਕੇ ਰੈਲੀਆਂ 'ਚ ਪਹੁੰਚਦੇ ਸੀ, ਸੂਬਿਆਂ 'ਚ ਪਹੁੰਚਦੇ ਸੀ, ਜਿੱਥੇ ਉਹ ਸੰਬੋਧਨ ਕਰਦੇ ਸੀ ਉੱਥੇ ਪਹੁੰਚਦੇ ਸੀ, ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿੱਥੇ ਸੰਬੋਧਨ ਕਰਨਾ ਹੁੰਦਾ, ਜਿੱਥੇ ਸਟੇਜ ਕਰਨੀ ਹੁੰਦੀ ਹੈ, ਉੱਥੇ ਹੱਥ ਜੋੜ ਕੇ ਉਸ ਪਿੰਡ ਦੇ ਸਰਪੰਚਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਲੋਕਾਂ ਨੂੰ ਲੈ ਕੇ ਇੱਥੇ ਪਹੁੰਚੋ, ਕੁਰਸੀਆਂ ਭਰੋ, ਕਿਉਂਕਿ ਉਹਨਾਂ ਦਾ ਜਿਹੜਾ ਹੈ ਵਿਖਾਈ ਵਿਖਾਈ ਦਵੇ ਕਿ ਹਾਂ, ਲੋਕ ਉਹਨਾਂ ਦੇ ਕਿੰਨੇ ਹੱਕ ਦੇ ਵਿੱਚ ਨੇ। ਲੇਕਿਨ ਲੋਕਾਂ ਦੀਆਂ ਖਾਲੀ ਕੁਰਸੀਆਂ, ਲੋਕਾਂ ਦੇ ਨਾ ਪਹੁੰਚਣਾ ਰੈਲੀਆਂ 'ਚ, ਸਟੇਜਾਂ ਤੇ ਸਟੇਜਾਂ ਨੂੰ ਨਾ ਅਟੈਂਡ ਕਰਨਾ ਦਿਖਾ ਰਿਹਾ ਹੈ ਕਿ ਲੋਕਪ੍ਰਿਯ ਕਿੰਨੀ ਘਟ ਚੁੱਕੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਦੂਜੇ ਪਾਸੇ ਬੇਰੁਜ਼ਗਾਰੀ ਵਾਲੇ ਲੋਕ ਜਿਨ੍ਹਾਂ ਦੇ ਕਹਿੰਦੇ ਸੀ ਅਸੀਂ ਤੁਹਾਨੂੰ ਨੌਕਰੀਆਂ ਦਿਆਂਗੇ, ਉਹ ਲੋਕੀ ਹਜੇ ਵੀ ਉੱਥੇ ਦੇ ਉੱਥੇ ਹੀ ਖੜੇ ਨੇ। ਜੇਕਰ ਦੂਸਰੇ ਪਾਸੇ ਗੱਲ ਕਰੀਏ, ਜਿਹੜੀ ਨਾਰਥ ਇੰਡੀਆ ਤੋਂ ਕਰਵਾਈ ਗਈ ਹੈ ਚੈਕਿੰਗ, ਉਹਦੇ ਦੌਰਾਨ ਜਿਹੜੇ ਹੈ ਹੁਣ ਪੰਜਾਬ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁਸ਼ਕਿਲ ਹੋ ਗਿਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿੱਤ ਪਾਉਣਾ। ਤੇ ਦੂਸਰੇ ਪਾਸੇ ਜੇਕਰ ਕਾਂਗਰਸ ਪਾਰਟੀ ਜਿੱਤਦੀ ਹੈ, ਕਿਉਂਕਿ ਕਾਂਗਰਸ ਦਾ ਨਾਮ ਅੱਗੇ ਆ ਰਿਹਾ ਹੈ, ਤੇ ਫਿਰ ਜੇਕਰ ਬੀਜੇਪੀ ਦਾ ਤੇ ਅਕਾਲੀਆਂ ਦਾ ਗੱਠਜੋੜ ਹੁੰਦਾ ਹੈ ਤਾਂ ਕਾਂਗਰਸ ਨੂੰ ਵੀ ਇਸ ਦੀ ਮਾਰ ਪੈ ਸਕਦੀ ਹੈ। ਉਸ ਤੋਂ ਵੱਡੀ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਹੈ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੂੰ ਵੀ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਹੈ। ਲੇਕਿਨ ਜੇਕਰ ਅਸੀਂ ਵੱਡੀ ਗੱਲ ਕਰੀਏ ਤਾਂ ਜਿੱਥੇ ਸੁਖਬੀਰ ਸਿੰਘ ਬਾਦਲ ਵੀ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਲੀਡ ਨਹੀਂ ਕਰ ਸਕਦੇ, ਹਾਂ ਗਠਬੰਧਨ ਹੋ ਜਾਏ ਬੀਜੇਪੀ ਨਾਲ ਉਹ ਵੱਖਰੀ ਗੱਲ ਹੈ, ਲੇਕਿਨ ਸਭ ਤੋਂ ਮਾਤ ਪੈ ਰਹੀ ਹੈ ਆਮ ਆਦਮੀ ਪਾਰਟੀ ਨੂੰ, ਜਿਹੜੀ ਸੱਤਾ ਦੇ ਵਿੱਚ ਹੈ, ਜਿਹੜੀ ਸੱਤਾਧਾਰੀ ਪਾਰਟੀ ਹੈ, ਕਿਉਂਕਿ ਜਿਹੜੇ ਦਿੱਲੀ ਤੋਂ ਨਕਾਰੇ ਹੋਏ ਲੋਕ ਨੇ ਉਹਨਾਂ ਵੱਲੋਂ ਜਿਹੜੀਆਂ ਰਣਨੀਤੀਆਂ ਅਪਣਾਈਆਂ ਗਈਆਂ, ਸਭ ਤੋਂ ਵੱਡਾ ਘਾਟਾ ਉੱਥੋਂ ਖਾਧਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਕਿਉਂਕਿ ਦਿੱਲੀ ਲੋਬੀ ਵਾਲਿਆਂ ਨੂੰ ਜਿਹੜੇ ਪੰਜਾਬ ਦੇ ਲੋਕਾਂ ਵੱਲੋਂ ਪਸੰਦ ਨਹੀਂ ਕੀਤਾ ਗਿਆ, ਜਿਹੜੇ ਅਰਵਿੰਦ ਕੇਜਰੀਵਾਲ ਨੇ ਜਿਹੜੇ ਕਹਿੰਦੇ ਸੀ ਕਿ ਅਸੀਂ ਵੋਟਾਂ ਜਦੋਂ ਮੰਗਣ ਆਏ ਤਾਂ ਅਸੀਂ ਜੇਕਰ ਕੰਮ ਕਰਾਂਗੇ ਤਾਂ ਅਸੀਂ ਵੋਟਾਂ ਮੰਗਣ ਆਵਾਂਗੇ, ਲੇਕਿਨ ਹੁਣ ਕਿਸ ਮੂੰਹ ਨਾਲ ਵੋਟਾਂ ਮੰਗੀਆਂ ਜਾਣਗੀਆਂ? ਜਿਹੜੇ ਅਰਵਿੰਦ ਕੇਜਰੀਵਾਲ ਸੀ ਉਹਨਾਂ ਨੇ ਇਹ ਵੀ ਕਿਹਾ ਸੀ ਦੋ ਹਜ਼ਾਰ ਬਾਈ ਦੇ ਟਾਈਮ ਕਿ ਅਸੀਂ ਆਮ ਘਰਾਂ ਦੇ ਲੋਕਾਂ ਨੂੰ ਜਿਹੜੀਆਂ ਨੇ ਸੀਟਾਂ ਦਿਆਂਗੇ, ਜਿਹੜੇ ਮਜ਼ਦੂਰ ਨੇ, ਜਿਹੜੇ ਜਿਹੜੇ ਕੋਈ ਬਿਲਕੁਲ ਡਾਊਨ ਸਥਿਤੀ 'ਚ ਖੜੇ ਨੇ, ਲੇਕਿਨ ਇੱਕ ਉਗੋਕੇ ਤੋਂ ਬਿਨਾਂ ਕਿਸੇ ਨੂੰ ਵੀ ਜਿਹੜੀ ਹੈ ਇਹ ਪਾਰਟੀ ਦੀ ਸੀਟ ਨਹੀਂ ਦਿੱਤੀ ਗਈ। ਦੂਸਰੇ ਪਾਸੇ ਐਡੇ ਐਡੇ ਵਿਲੇ ਬਣਾ ਲਏ ਉਹਨਾਂ ਦੇ ਵਿਧਾਇਕਾਂ ਨੇ, ਮੰਤਰੀਆਂ ਨੇ, ਜਿਹੜੇ ਇੱਕ ਦੂਜੇ ਨੂੰ ਇਮਾਨਦਾਰੀ ਦੱਸਦੇ ਨਜ਼ਰ ਆਉਂਦੇ ਸੀ, ਜਿਨ੍ਹਾਂ ਦੀ ਇਮਾਨਦਾਰੀ ਰਮਨ ਅਰੋੜਾ ਵਰਗਿਆਂ ਦੀ ਸਾਹਮਣੇ ਆਈ, ਤੇ ਜਿਹੜੇ ਨੇ ਹੋਰ ਵੀ ਕਾਫੀ ਵਿਧਾਇਕ ਉਹਨਾਂ ਦੇ ਜਿਨ੍ਹਾਂ ਤੇ ਭ੍ਰਿਸ਼ਟਾਚਾਰੀ ਦੇ ਮਾਮਲੇ ਦਰਜ ਹੋਏ, ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੀ ਸੱਚਾਈ ਕੀ ਹੈ। ਜਿਸ ਤਰ੍ਹਾਂ ਪਹਿਲੇ ਸੱਤਰ ਸਾਲਾਂ ਦੇ ਵਿੱਚ ਹੋਇਆ ਉਹੀ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਸਿਰਫ ਆਪਣੀ ਹਾਹਾਕਾਰ ਕੀਤੀ, ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਕਾਫਲਿਆਂ ਨਾਲ ਗੱਡੀਆਂ ਲੈ ਕੇ ਨਹੀਂ ਤੁਰਨਾ, ਅਸੀਂ ਆਪਦੇ ਆਪ ਤੁਰਾਂਗੇ, ਤਾਂ ਉੱਥੇ ਅੱਜ ਉਹਨਾਂ ਦੀਆਂ ਮਾਤਾ ਨਾਲ, ਉਹਨਾਂ ਦੀ ਧਰਮ ਪਤਨੀ ਨਾਲ ਸੱਠ ਸੱਠ ਗੱਡੀਆਂ ਹੁੰਦੀਆਂ ਨੇ। ਜਿੱਥੇ ਪੰਜਾਬ ਦੇ ਲੋਕ ਖੜੇ ਸੀ, ਉੱਥੇ ਹੀ ਅੱਜ ਖੜੇ ਨੇ। ਕੋਈ ਬਦਲਾਅ ਨਹੀਂ ਲਿਆਂਦਾ ਗਿਆ ਪੰਜਾਬ ਦੇ ਵਿੱਚ, ਜਿਹੜੇ ਲੋਕਾਂ ਵੱਲੋਂ ਵੱਡੇ ਸਵਾਲ ਖੜੇ ਹੋ ਗਏ ਨੇ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਉਮੀਦ ਕੀਤੀ ਜਾ ਰਹੀ ਹੈ, ਕਿਉਂਕਿ ਉਹ ਜਦੋਂ ਜੇਲ੍ਹ ਤੋਂ ਬਾਹਰ ਸੀ, ਉਹਨਾਂ ਨੇ ਕਾਫੀ ਨੌਜਵਾਨਾਂ ਨੂੰ ਜਿਹੜਾ ਨਸ਼ੇ ਤੋਂ ਬਚਾਇਆ, ਸਹੀ ਰਸਤਿਆਂ ਤੇ ਪਾਇਆ, ਤਾਂ ਉਹਨਾਂ ਨੂੰ ਵੀ ਹੁੰਗਾਰਾ ਮਿਲ ਸਕਦਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਜੇਕਰ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰੀਏ, ਉਹ ਵੀ ਪੰਥ ਦੀ ਗੱਲ ਕਰਦੇ ਨਜ਼ਰ ਆਉਂਦੇ ਨੇ, ਉਹਨਾਂ ਨਾਲ ਵੀ ਲੋਕ ਜੁੜ ਰਹੇ ਨੇ, ਧੜਾ ਧੜ ਉਹਨਾਂ ਨੂੰ ਵੀ ਜਥੇਬੰਦੀਆਂ ਵੱਲੋਂ ਅਪਣਾਇਆ ਜਾ ਰਿਹਾ ਹੈ। ਜੇਕਰ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਪੰਥ ਨੂੰ ਨਕਾਰਿਆ, ਪੰਥ ਦੇ ਲੋਕਾਂ ਨੂੰ ਨਕਾਰਿਆ, ਉਹਨਾਂ ਨੇ ਵੀ ਹੁਕਮਨਾਮਿਆਂ ਨੂੰ ਨਹੀਂ ਮੰਨਿਆ। ਲੇਕਿਨ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਵਿੱਚ ਚਰਨਜੀਤ ਚੰਨੀ ਨੂੰ ਵੀ ਹੁੰਗਾਰਾ ਮਿਲ ਰਿਹਾ, ਕਿਉਂਕਿ ਚਰਨਜੀਤ ਚੰਨੀ ਉਸ ਟਾਈਮ ਕਿਸਾਨਾਂ ਦੇ ਹੱਕ ਵਿੱਚ ਆਏ, ਕਿਤੇ ਨਾ ਕਿਤੇ ਕਿਸਾਨੀ ਮਾਮਲੇ 'ਚ ਗੱਲ ਕਰਦੇ ਨੇ, ਪੰਜਾਬ ਦੇ ਬਾਰੇ ਗੱਲ ਕਰਦੇ ਨੇ, ਤੇ ਚਰਨਜੀਤ ਚੰਨੀ ਨੂੰ ਵੀ ਹੁੰਗਾਰਾ ਮਿਲ ਰਿਹਾ ਹੈ। ਲੇਕਿਨ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਹੁੰਗਾਰਾ ਮਿਲਣਾ ਬਿਲਕੁਲ ਬੰਦ ਹੋ ਚੁੱਕਾ ਹੈ। ਲੋਕਾਂ ਵੱਲੋਂ ਦਿਨ ਬ ਦਿਨ ਜਿਹੜੀ ਹੈ ਸਥਿਤੀ ਆਮ ਆਦਮੀ ਪਾਰਟੀ ਦੀ, ਉਹ ਡਾਊਨ ਹੀ ਦੇਖੀ ਜਾ ਰਹੀ ਹੈ। ਲੋਕ ਜਿੱਥੇ ਵੱਧਦੇ ਕਦਮ ਨੂੰ ਰੋਕ ਰਹੇ ਨੇ ਤੇ ਲੋਕਾਂ ਵੱਲੋਂ ਪ੍ਰਸ਼ੰਸਾ ਵੀ ਨਹੀਂ ਕੀਤੀ ਜਾ ਰਹੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਸ ਦੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚ ਦੀਆਂ ਚੋਣਾਂ 'ਚ ਵੱਡੀ ਮਾਰ ਪਵੇਗੀ। ਧੰਨਵਾਦ।